ਸਮਾਂ ਇੰਨਾ ਬਦਲਿਆ ਕਿ ਅੱਜ ਫਾਲੋਅਰਸ ਦੇ ਹਿਸਾਬ ਦੇ ਨਾਲ ਜਾਣਿਆ ਜਾਂਦਾ ਹੈ। ਜੇ 4 ਲੱਖ ਫਾਲੋਅਰ ਨੇ, 5 ਲੱਖ ਫਾਲੋਅਰ ਹੈ, ਓਨੀ ਉਹ ਬੰਦੇ ਦੀ ਚੜ੍ਹਾਈ ਹੁੰਦੀ ਹੈ। ਸੋ ਪਰ ਇਹ ਕਿਤੇ ਨਾ ਕਿਤੇ ਫੇਕ ਚੜ੍ਹਾਈ ਹੁੰਦੀ ਹੈ, ਕਿਉਂਕਿ ਗਰਾਊਂਡ ਦੇ ਉੱਤੇ ਹੁਣ ਜਦੋਂ ਦੇਖਿਆ ਜਾਵੇ ਤਾਂ ਕੰਚਨ ਕੁਮਾਰੀ ਦਾ ਜਦੋਂ ਸੰਸਕਾਰ ਹੋਇਆ ਤੇ ਕਹਿੰਦੇ ਸਿਰਫ ਚਾਰ ਬੰਦੇ ਸੀ। ਸੋ ਫਾਲੋ ਕਰਨ ਵਾਲੇ ਇੰਸਟਾ ਦੇ ਉੱਤੇ ਜਾਂ ਹੋਰ ਸੋਸ਼ਲ ਮੀਡੀਆ ਦੇ ਉੱਤੇ 4-4 ਲੱਖ ਬੰਦਾ ਸੀਗਾ। ਸੋ ਇਹ ਇੱਕ ਫੇਕ ਦੁਨੀਆ ਹੈ। ਵਕੀਲ ਹੈਗੀ ਆ ਸਿਮਰਨਜੀਤ ਕੌਰ ਗਿੱਲ, ਜਿਹਦੇ ਨਾਲ ਬਹੁਤ ਸਾਰੇ ਸਾਡੇ ਚਲੋ ਹੈਗੇ ਆ ਵੀ ਉਹ ਪਿਛਲੇ ਸਮੇਂ ਦੇ ਵਿੱਚ ਬਹੁਤ ਉਹਨਾਂ ਨੇ ਗਲਤ ਬਿਆਨਬਾਜ਼ੀ ਕੀਤੀ, ਪਰ ਇਸ ਕੇਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਂ ਪੁਲਿਸ ਨੂੰ ਬਹੁਤ ਵਾਰ ਕਹਿ ਚੁੱਕੀ ਹਾਂ ਕਿ ਇਹ ਅਸ਼ਲੀਲ ਕੰਟੈਂਟ ਬਣਾਉਂਦੇ ਆ। ਕਹਿੰਦੇ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਹੋਈ। ਸੋ ਕਾਰਵਾਈ ਨਾ ਹੋਣਾ, ਫਿਰ ਅੱਗੇ ਜਾ ਕੇ ਇਹੋ ਜਿਹੇ ਭਾਣੇ ਵਾਪਰ ਜਾਣੇ, ਤਾਂ ਫਿਰ ਉਹਦੇ ਵਿੱਚ ਦੋਸ਼ ਕਿਹਦਾ ਹੈਗਾ? ਕੁਝ ਉਹ ਲੋਕ ਵੀ ਹੈਗੇ ਨੇ ਜਿਹੜੇ ਨਕਲੀ ਸਿੱਖ ਬਣੇ ਫਿਰਦੇ ਨੇ, ਮੰਡ ਵਰਗੇ, ਇੱਕ ਹਰਜੀਤ ਬਾਬਾ, ਇੱਕ ਹੋਰ ਦੋ ਚਾਰ ਜਿਹੜੇ ਆਪਣੇ ਆਪ ਨੂੰ ਬੜਾ ਦਰਦੀ ਦੱਸਦੇ ਨੇ ਪੰਜਾਬ ਦਾ, ਪਰ ਅਕਸਰ ਹੀ ਉਹ ਪੰਜਾਬ ਦੇ ਉਲਟ ਭੁਗਤਦੇ ਰਹਿੰਦੇ ਆ। ਸੋ ਇਸ ਕੇਸ ਦੇ ਵਿੱਚ ਵੀ ਉਹ ਕਹਿੰਦੇ ਵੀ ਇਹ ਬਹੁਤ ਸਹੀ ਸੀ, ਇਦਾਂ ਦਾ ਕੁਝ ਵੀ ਨਹੀਂ ਸੀਗਾ, ਵਗੈਰਾ ਵਗੈਰਾ। ਹੈ ਤਾਂ ਸੀ ਨਾ, ਆਪਾਂ ਕਤਲ ਨੂੰ ਗਲਤ ਠਹਿਰਾ ਸਕਦੇ ਹਾਂ, ਪਰ ਇਹ ਨਹੀਂ ਕਹਿ ਸਕਦੇ ਕਿ ਉਹ ਕੰਟੈਂਟ ਜਿਹੜਾ ਸੀ ਉਹ ਸਹੀ ਪਾਇਆ ਜਾ ਰਿਹਾ ਸੀਗਾ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਪ੍ਰਾਈਡ ਪੰਜਾਬ ਟੀਵੀ ਤੇ ਮੈਂ ਤੁਹਾਡਾ ਆਪਣਾ ਦਲਜੀਤ ਸਿੰਘ। ਸਮੇਂ-ਸਮੇਂ ਦੇ ਉੱਤੇ ਪੰਜਾਬ, ਪੰਜਾਬੀਅਤ, ਸੱਭਿਆਚਾਰ ਜਾਂ ਫਿਰ ਦੁਨੀਆ ਦੇ ਵਿੱਚ ਵਸਦੀ ਸਾਡੀ ਕੌਮ ਜਿਹੜੀ ਹੈਗੀ ਆ, ਉਹਦੇ ਬਾਰੇ ਅਸੀਂ ਗੱਲਬਾਤ ਕਰਦੇ ਰਹਿੰਦੇ ਹਾਂ ਤੇ ਦਰਪੇਸ਼ ਆਏ ਹੋਏ ਮਸਲੇ ਆ, ਉਹਨਾਂ ਦੇ ਬਾਰੇ ਵੀ ਆਪਾਂ ਗੱਲਬਾਤ ਕਰਦੇ ਰਹਿੰਦੇ ਹਾਂ। ਤੁਸੀਂ ਜਾਣਦੇ ਹੋ ਕਿ ਪਿਛਲੇ ਦਿਨੀਂ ਪੰਜਾਬ ਦੇ ਵਿੱਚ ਇੱਕ ਕਤਲ ਹੋ ਜਾਂਦਾ ਹੈ। ਕੰਚਨ ਕੁਮਾਰੀ, ਜਿਹਨੇ ਆਪਣਾ ਨਾਮ ਰੱਖਿਆ ਹੋਇਆ ਸੀ ਕਮਲ ਕੌਰ, ਉਹ ਲੇਡੀ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਮਸ਼ਹੂਰ ਸੀ, 4 ਲੱਖ ਦੇ ਕਰੀਬ ਕਹਿੰਦੇ ਉਹਦੇ ਫਾਲੋਅਰਸ ਨੇ। ਅੱਜ ਕੱਲ੍ਹ ਐਦਾਂ ਜਾਣਿਆ ਜਾਂਦਾ ਜੀ, ਅੱਜ ਕੱਲ੍ਹ ਇਸ ਤਰੀਕੇ ਦੇ ਨਾਲ ਜਾਣਿਆ ਜਾਂਦਾ ਹੈ ਕਿ ਫਾਲੋਅਰਸ ਕਿਹਦੇ ਕਿੰਨੇ ਨੇ। ਕਿਸੇ ਵੇਲੇ ਇਹ ਹੁੰਦਾ ਸੀ ਵੀ ਇਹਦਾ ਕਰੈਕਟਰ ਪਿੰਡ 'ਚ, ਸ਼ਹਿਰ 'ਚ ਰਸੂਖ ਕੀ ਹੈ, ਸਟੇਟ ਦੇ ਵਿੱਚ ਇਹਦਾ ਰਸੂਖ ਕੀ ਹੈਗਾ, ਲੋਕ ਕਿੰਨੇ ਕੁ ਤੁਰਦੇ ਨੇ ਨਾਲ। ਪਰ ਅੱਜ ਸਮਾਂ ਬਦਲ ਚੁੱਕਿਆ। ਸਮਾਂ ਇੰਨਾ ਬਦਲਿਆ ਕਿ ਅੱਜ ਫਾਲੋਅਰਸ ਦੇ ਹਿਸਾਬ ਦੇ ਨਾਲ ਜਾਣਿਆ ਜਾਂਦਾ ਹੈ। ਜੇ 4 ਲੱਖ ਫਾਲੋਅਰ ਨੇ, 5 ਲੱਖ ਫਾਲੋਅਰ ਹੈ, ਓਨੀ ਉਹ ਬੰਦੇ ਦੀ ਚੜ੍ਹਾਈ ਹੁੰਦੀ ਹੈ। ਸੋ ਪਰ ਇਹ ਕਿਤੇ ਨਾ ਕਿਤੇ ਫੇਕ ਚੜ੍ਹਾਈ ਹੁੰਦੀ ਹੈ, ਕਿਉਂਕਿ ਗਰਾਊਂਡ ਦੇ ਉੱਤੇ ਹੁਣ ਜਦੋਂ ਦੇਖਿਆ ਜਾਵੇ ਤਾਂ ਕੰਚਨ ਕੁਮਾਰੀ ਦਾ ਜਦੋਂ ਸੰਸਕਾਰ ਹੋਇਆ ਤੇ ਕਹਿੰਦੇ ਸਿਰਫ ਚਾਰ ਬੰਦੇ ਸੀ। ਸੋ ਫਾਲੋ ਕਰਨ ਵਾਲੇ ਇੰਸਟਾ ਦੇ ਉੱਤੇ ਜਾਂ ਹੋਰ ਸੋਸ਼ਲ ਮੀਡੀਆ ਦੇ ਉੱਤੇ 4-4 ਲੱਖ ਬੰਦਾ ਸੀਗਾ। ਸੋ ਇਹ ਇੱਕ ਫੇਕ ਦੁਨੀਆ ਹੈ। ਮੈਂ ਅਕਸਰ ਗੱਲ ਕਰਦਾ ਹੁੰਦਾ ਕਿ ਇਹ ਦੁਨੀਆ ਜਿਹੜੀ ਹੈ ਫੇਕ ਹੈ। ਗਰਾਊਂਡ ਦੇ ਉੱਤੇ ਜਦੋਂ ਤੁਸੀਂ ਪ੍ਰੈਕਟੀਕਲੀ ਕਿਸੇ ਬੰਦੇ ਨੂੰ ਮਿਲਦੇ ਹੋ, ਫੋਰ ਐਗਜ਼ਾਮਪਲ ਜਦੋਂ ਤੁਸੀਂ ਇੱਕ ਬੰਦੇ ਨੂੰ ਸੋਸ਼ਲ ਮੀਡੀਆ ਤੇ ਵੇਖਦੇ ਹੋ, ਫੋਲੋ ਕਰਦੇ ਹੋ, ਉਹਦੀਆਂ ਖੂਬਸੂਰਤ ਤਸਵੀਰਾਂ ਦੇਖਦੇ ਹੋ, ਤਾਂ ਤੁਸੀਂ ਇੱਕ ਇਮੇਜ ਬਣਾ ਲਈ ਹੁੰਦੀ ਹੈ ਕਿ ਇਹ ਬੰਦਾ ਵਾਕਈ ਇਸ ਤਰ੍ਹਾਂ ਦਾ ਹੋਏਗਾ। ਜਿਵੇਂ ਕਿ ਮੰਨ ਲਓ, ਮੈਂ ਐਗਜ਼ਾਮਪਲ ਦੇ ਤੌਰ ਤੇ ਤੁਹਾਨੂੰ ਦੱਸਦਾ ਕਿ ਇੱਕ ਮਾਡਲ ਤੁਸੀਂ ਦੇਖ ਰਹੇ ਹੋ, ਕੋਈ ਵੀ ਮੁੰਡਾ ਮਾਡਲ ਹੈ, ਕੁੜੀ ਮਾਡਲ ਹੈ, ਉਹਨੂੰ ਤੁਸੀਂ ਦੇਖ ਰਹੇ ਹੋ ਕਿ ਉਹ ਬਹੁਤ ਵਧੀਆ ਸੂਟ ਪਾਉਂਦਾ ਹੈ, ਬੜੇ ਉਹਦੇ ਸਟਾਈਲ ਨੇ, ਵੱਡੀਆਂ ਕਾਰਾਂ ਨੇ ਉਹਦੇ ਕੋਲ, ਤੇ ਉਹ ਹੈਲੀਕਾਪਟਰ ਤੱਕ ਝੂਟਦਾ ਹੈ, ਪ੍ਰਾਈਵੇਟ ਜੈਟ ਦਿਖਾਉਂਦਾ ਹੈ। ਤੇ ਜਦੋਂ ਤੁਸੀਂ ਕਿਤੇ ਉਹਨੂੰ ਰੀਅਲ ਦੇ ਵਿੱਚ ਮਿਲਦੇ ਹੋ ਤਾਂ ਉਹ ਕੁਝ ਵੀ ਨਹੀਂ ਤੁਹਾਨੂੰ ਮਿਲਦਾ, ਕਿਉਂਕਿ ਉਹ ਸਿਰਫ ਇੱਕ ਰੀਲ ਦੇ ਲਈ ਤਿਆਰ ਕੀਤਾ ਗਿਆ ਸੀ। ਉਹ ਇੱਕ ਫੇਕ ਸਾਰਾ ਢਾਂਚਾ ਰਚਿਆ ਗਿਆ। ਕਾਰ ਕਿਸੇ ਕੋਲੋਂ ਮੰਗੀ ਗਈ, ਸੂਟ ਕਿਸੇ ਕੋਲੋਂ ਮੰਗਿਆ ਗਿਆ ਤੇ ਹੈਲੀਕਾਪਟਰ ਦੇ ਵਿੱਚ ਝੂਟਾ ਲੈਣ ਦੇ ਲਈ 150 ਪਾਉਂਡ ਫੀਸ ਭਰੀ ਹੁੰਦੀ ਹੈ। ਸੋ ਇਹ ਸਾਰਾ ਕੁਝ ਕਿਤੇ ਨਾ ਕਿਤੇ ਫੇਕ ਹੁੰਦਾ। ਸੋ ਇੱਕ ਇਲਿਊਜ਼ਨ ਦੀ ਦੁਨੀਆ ਹੈਗੀ ਹੈ ਸੋਸ਼ਲ ਮੀਡੀਆ। ਸੱਚੇ ਲੋਕ ਵੀ ਹੈਗੇ, ਮੈਂ ਇਹ ਨਹੀਂ ਕਹਿੰਦਾ, ਪਰ ਬਹੁਤਾਤ ਲੋਕ ਜਿਹੜੇ ਦਿਖਾਵਾ ਕਰਦੇ ਨੇ ਨਾ ਸੋਸ਼ਲ ਮੀਡੀਆ ਦੇ ਉੱਤੇ, ਉਹਨਾਂ ਦੇ ਕੋਲ ਕੁਝ ਨਹੀਂ ਹੁੰਦਾ, ਪੱਲੇ ਕੁਝ ਨਹੀਂ ਹੁੰਦਾ। ਤੇ ਮੈਂ ਇੱਕ ਇਹ ਵੀ ਅੱਜ ਆਪਾਂ ਇੱਕ, ਆਪਾਂ ਕਹਿ ਦਈਏ ਭੁਲੇਖਾ ਕੱਢ ਦਈਏ ਮੁੰਡੇ ਕੁੜੀਆਂ ਦਾ। ਇੱਕ ਭੁਲੇਖਾ ਕੱਢਣਾ ਬਹੁਤ ਜ਼ਰੂਰੀ ਹੈਗਾ ਮੁੰਡੇ ਕੁੜੀਆਂ ਦਾ। ਉਹ ਇਹ ਹੈ ਕਿ ਆਈਫੋਨ ਦੇ ਰਾਹੀਂ ਖਿੱਚੀ ਹੋਈ ਫੋਟੋ ਜਾਂ ਫਿਰ ਅੱਜ ਕੱਲ੍ਹ ਦੇ ਜਿਹੜੇ ਸਮਾਰਟਫੋਨ ਆਏ ਹੋਏ ਨਾ, ਲੇਟੈਸਟ ਆਏ ਹੋਏ ਆ, ਸੋ ਉਹਨਾਂ ਦੇ ਰਾਹੀਂ ਖਿੱਚੀ ਫੋਟੋ ਤੇ ਦੂਜੇ ਪਾਸੇ ਰਾਸ਼ਨ ਕਾਰਡ, ਆਧਾਰ ਕਾਰਡ ਦੇ ਉੱਤੇ ਲੱਗੀ ਹੋਈ ਫੋਟੋ, ਪਾਸਪੋਰਟ ਤੇ ਲੱਗੀ ਹੋਈ ਫੋਟੋ, ਦੋਨਾਂ ਨੂੰ ਬਰਾਬਰ ਰੱਖ ਕੇ ਵੇਖ ਲਿਓ। ਸੋ ਤੁਹਾਨੂੰ ਆਪਣੇ ਵਿੱਚ ਤੇ ਉਹ ਇਲਿਊਜ਼ਨ ਦੇ ਵਿੱਚ ਉਹ ਸਾਰਾ ਪਤਾ ਲੱਗ ਜੂਗਾ ਮੇਰੇ ਹਿਸਾਬ ਦੇ ਨਾਲ। ਪਰ ਕੁਝ ਲੋਕ, ਕੁਝ ਨਹੀਂ, ਬਹੁਤ ਜ਼ਿਆਦਾ ਲੋਕ ਮੰਨਣਗੇ ਵੀ ਨਹੀਂ। ਬਹੁਤ ਸਾਰੇ ਲੋਕ ਐਸੇ ਵੀ ਹੋਣਗੇ ਜਿਹੜੇ ਇਸ ਗੱਲ ਨੂੰ ਨਹੀਂ ਮੰਨਣਗੇ, ਅੱਖੀਂ ਦੇਖ ਕੇ ਵੀ ਇਸ ਗੱਲ ਨੂੰ ਨਹੀਂ ਮੰਨਣਗੇ। ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਅੱਜ ਕੱਲ੍ਹ ਦੇ ਸਮਾਰਟ ਕੈਮਰਾਜ਼ ਜਿਹੜੇ ਆ ਚੁੱਕੇ ਨੇ, ਉਹ ਤੁਹਾਡਾ ਅਸਲ ਚਿਹਰਾ ਹੈਗਾ ਜਿਹੜਾ ਉਹ ਨਹੀਂ ਦਿਖਾਉਂਦੇ। ਫੋਟੋਆਂ ਜਿਹੜੀਆਂ ਨੇ ਉਹ ਟੈਕਨੀਕ ਦੇ ਨਾਲ ਖਿੱਚੀਆਂ ਜਾ ਰਹੀਆਂ। ਸੋ ਬੜਾ ਕੁਝ ਹਾਈਡ ਕੀਤਾ ਜਾਂਦਾ ਹੈ ਆਟੋਮੈਟਿਕਲੀ ਕੈਮਰਿਆਂ ਦੇ ਵਿੱਚ, ਜਿਹੋ ਜਿਹਾ ਤੁਹਾਡਾ ਫੇਸ, ਬਾਡੀ, ਸਰੀਰ ਹੁੰਦਾ ਹੈ, ਕੱਪੜੇ ਹੁੰਦੇ ਨੇ, ਸੋ ਉਹ ਚੀਜ਼ ਜਿਹੜੀ ਹੈਗੀ ਕਿਤੇ ਨਾ ਕਿਤੇ ਹਾਈਡ ਕਰਕੇ ਉਹਨੂੰ ਵਧੀਆ ਬਣਾਉਣ ਕਰਕੇ ਟੈਕਨੋਲੋਜੀ ਦੇ ਨਾਲ, ਸੋ ਉਹ ਪੇਸ਼ ਕਰ ਦਿੱਤਾ ਜਾਂਦਾ। ਤੇ ਫਿਰ ਬਹੁਤੇ ਲੋਕਾਂ ਦੇ ਵਿੱਚ, ਮੁੰਡੇ ਕੁੜੀਆਂ ਦੇ ਵਿੱਚ ਇਹ ਭੁਲੇਖਾ ਆ ਜਾਂਦਾ ਕਿ ਮੈਂ ਤਾਂ ਬਹੁਤ ਸਮਾਰਟ ਹਾਂ, ਮੈਂ ਤੇ ਬਹੁਤ ਸਮਾਰਟ ਹਾਂ ਤੇ ਮੇਰੇ ਵਰਗਾ ਤਾਂ ਕੋਈ ਜੱਗ ਦੇ ਉੱਤੇ ਹੈ ਹੀ ਨਹੀਂ। ਪਰ ਜਿਹੜੇ ਡਾਕੂਮੈਂਟੇਸ਼ਨ ਦੇ ਲਈ ਕੈਮਰੇ ਯੂਜ਼ ਕੀਤੇ ਜਾਂਦੇ ਆ, ਹੁਣ ਉਧਰ ਆਈਏ, ਜਿਹੜੇ ਆਧਾਰ ਕਾਰਡ ਦੇ ਉੱਤੇ, ਪਾਸਪੋਰਟ ਦੇ ਉੱਤੇ, ਉਹ ਹੁੰਦੇ ਆ ਆਮ ਸਧਾਰਨ ਕੈਮਰੇ ਜਿਹੜੇ ਅਸਲੀ ਤੁਹਾਡੀ ਇੱਕ ਦਿੱਖ ਜਿਹੜੀ ਆ ਉਹ ਪੇਸ਼ ਕਰਦੇ ਨੇ। ਸੋ ਕਦੇ ਵੀ ਇਹ ਭੁਲੇਖਾ ਨਾ ਖਾਇਆ ਕਰੀਏ ਕਿ ਭਾਈ ਜਿਹੜੇ ਕੈਮਰਿਆਂ ਦੇ ਨਾਲ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਰੀਲਜ਼ ਪਾਉਂਦੇ ਆ, ਫੋਟੋਆਂ ਪਾਉਂਦੇ ਆ, ਤੇ ਉਹੀ ਸਾਡੀ ਅਸਲੀ ਸ਼ਖਸੀਅਤ ਹੈਗੀ ਆ, ਜਦ ਕਿ ਅਸਲੀ ਸ਼ਖਸੀਅਤ, ਅਸਲੀ ਫੇਸ, ਚਿਹਰਾ, ਸਰੀਰ ਜਿਹੜਾ ਹੈਗਾ ਤੁਹਾਡਾ, ਉਹ ਇਹਨਾਂ ਕੈਮਰਿਆਂ ਦੇ ਰਾਹੀਂ, ਜਿਨ੍ਹਾਂ ਦੇ ਉੱਤੇ ਡਾਕੂਮੈਂਟੇਸ਼ਨ ਜਿਹੜੇ ਵਾਲੇ ਕੈਮਰੇ ਆ, ਉਹਨਾਂ ਦੇ ਨਾਲ ਆਉਂਦਾ ਹੁੰਦਾ। ਸੋ ਇਲਿਊਜ਼ਨ ਦੀ ਦੁਨੀਆ, ਮੈਂ ਦੂਸਰਾ ਕਾਰਨ ਤੁਹਾਨੂੰ ਇਹ ਵੀ ਦੱਸ ਦਿੱਤਾ ਵੀ ਇਹ ਵੀ ਹੈਗਾ ਕਿ ਤੁਸੀਂ ਰੀਲਾਂ ਬਣਾਉਂਦੇ ਹੋ, ਫੋਟੋਆਂ ਖਿੱਚਦੇ ਹੋ ਤੇ ਉਹ ਇਲਿਊਜ਼ਨ ਹੈ, ਉਹ ਦਿਮਾਗ ਦੇ ਵਿੱਚ ਵੀ ਫਤੂਰ ਚੜ੍ਹਿਆ ਹੋਇਆ ਕਿ ਅਸੀਂ ਮਤਲਬ ਕਿ ਬਹੁਤ ਵੱਡੇ ਕਲਾਕਾਰ ਹੋ ਗਏ ਹਾਂ, ਬਹੁਤ ਵੱਡੇ ਸਮਾਰਟ, ਜਾਂ ਫਿਰ ਅਸੀਂ ਮਾਡਲ ਹੈਗੇ ਹਾਂ, ਜਾਂ ਫਿਰ ਅਸੀਂ ਐਕਟਰ ਹੈਗੇ ਹਾਂ। ਸੋ ਇਹ ਚੀਜ਼ਾਂ ਕਿਤੇ ਨਾ ਕਿਤੇ ਸਾਨੂੰ ਸਮਝਣੀਆਂ ਪੈਣਗੀਆਂ, ਸੱਚਾਈ ਨੂੰ ਦੇਖਣਾ ਪਊਗਾ। ਸੋ ਹੁਣ ਗੱਲ ਆਈਏ ਕਰੀਏ ਉਸ ਪਾਸੇ ਨੂੰ ਕਿ ਕਮਲ ਕੌਰ ਨਾਂ ਦੀ ਕੁੜੀ ਦਾ ਜਿਹੜਾ ਕਤਲ ਹੋ ਜਾਂਦਾ ਹੈ। ਪੰਜਾਬ 'ਚ ਸੋਸ਼ਲ ਮੀਡੀਆ ਆਉਂਦਾ ਹੈ, ਸ਼ੁਰੂ ਸ਼ੁਰੂ 'ਚ ਬੜੇ ਵਧੀਆ ਤਰੀਕੇ ਨਾਲ ਲੋਕਾਂ ਨੇ ਵਰਤਿਆ, ਉਸ ਤੋਂ ਬਾਅਦ ਇਹਦੀ ਦੁਰਵਰਤੋਂ ਸ਼ੁਰੂ ਹੋ ਜਾਂਦੀ ਹੈ ਜਦੋਂ ਕੁਝ ਅਸ਼ਲੀਲ ਕੰਟੈਂਟ ਚੜ੍ਹਨਾ ਸ਼ੁਰੂ ਹੋ ਜਾਂਦਾ ਹੈ। ਕੁਝ ਗਰੁੱਪ ਬਣੇ ਪੰਜਾਬ ਦੇ ਵਿੱਚ, ਜਿਨ੍ਹਾਂ ਨੇ ਇਹ ਅਸ਼ਲੀਲ ਜਿਹੜੀਆਂ ਹੈਗੀਆਂ ਗੱਲਾਂ ਬਾਤਾਂ ਉਹ ਪਾਉਣੀਆਂ ਸ਼ੁਰੂ ਕਰ ਦਿੱਤੀਆਂ। ਉਸ ਤੋਂ ਬਾਅਦ ਕੁੜੀਆਂ ਐਂਟਰ ਹੁੰਦੀਆਂ ਨੇ ਇਹਦੇ ਵਿੱਚ, ਪੰਜਾਬ ਦੀਆਂ ਜਿਹੜੀਆਂ ਕੁੜੀਆਂ ਨੇ ਉਹ ਐਂਟਰ ਹੁੰਦੀਆਂ, ਕੁਝ ਵਿਦੇਸ਼ ਦੇ ਵਿੱਚ ਬੈਠੀਆਂ, ਕੁਝ ਪੰਜਾਬ ਦੇ ਵਿੱਚ ਬੈਠੀਆਂ ਹੋਈਆਂ। ਸੋ ਉਹਨਾਂ ਨੇ ਨੰਗੇਜ਼ਪੁਣੇ ਦੀ ਹੱਦ ਜਿਹੜੀ ਹੈ ਉਹ ਪਾਰ ਕਰਨੀ ਸ਼ੁਰੂ ਕਰ ਦਿੱਤੀ। ਫਿਰ ਬੱਚਿਆਂ ਨੂੰ ਇਨਵੋਲਵ ਕਰਨਾ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਫਿਰ ਕੀ ਹੁੰਦਾ? ਹੁਣ ਪੰਜਾਬ ਹੈ, ਪੰਜਾਬ ਗੁਰੂਆਂ ਦੀ ਧਰਤੀ ਹੈ। ਅਸੀਂ ਅਕਸਰ ਕਹਿੰਦੇ ਹੁੰਦੇ ਆ ਕਿ ਪੰਜਾਬ ਦਾ ਪਹਿਰਾਵਾ, ਪੰਜਾਬ ਦੀ ਇੱਕ ਹੋਂਦ ਜਿਹੜੀ ਹੈਗੀ ਆ, ਉਹ ਗੁਰੂਆਂ ਦੇ ਕਰਕੇ ਹੈ। ਸਾਡਾ ਕਲਚਰ, ਸਾਡੀ ਸਾਡੀ ਆਪਾਂ ਕਈ ਬੋਲਚਾਲ ਕਹੀਏ, ਇੱਜ਼ਤ, ਆਬਰੂ, ਅਣਖ, ਜੋਸ਼, ਜੋ ਮਰਜ਼ੀ ਕਹੀ ਜਾਓ, ਪੰਜਾਬ ਦਾ ਸਭ ਤੋਂ ਵੱਖਰਾ ਹੈ। ਤੇ ਜੇ ਉਹੀ ਪੰਜਾਬ ਦੀਆਂ ਧੀਆਂ, ਪੰਜਾਬ ਦੇ ਨੌਜਵਾਨ ਉੱਠ ਕੇ ਆਪਣੇ ਆਪ ਦੀ ਜਿਹੜੇ ਇੱਕ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਹੇ ਆ, ਉਹ ਗਲਤ ਤਰੀਕੇ ਨਾਲ ਆਪਾਂ ਕਰਨ ਲੱਗ ਪਵਾਂਗੇ, ਤਾਂ ਉਹ ਸਿਰਫ ਤੁਹਾਡਾ ਮਸਲਾ ਨਹੀਂ ਰਹਿ ਜਾਂਦਾ, ਉਹ ਮਸਲਾ ਹੁੰਦਾ ਪੂਰੇ ਪੰਜਾਬ ਦਾ। ਪੂਰੇ ਪੰਜਾਬ ਨੂੰ ਤੁਸੀਂ ਬਦਨਾਮ ਕਰ ਰਹੇ ਹੁੰਦੇ ਹੋ। ਅੱਜ ਸੋਸ਼ਲ ਮੀਡੀਆ ਦੇ ਉੱਤੇ ਇੱਕ ਚੀਜ਼ ਤੁਸੀਂ ਪਾ ਦਿਓ, ਗਲਤ ਪਾ ਦਿਓ, ਆਪਣਾ ਨਾਮ ਕਿਸੇ ਸਿੱਖ ਨਾਮ ਦੇ ਨਾਲ ਪਾ ਦਿਓ ਜਾਂ ਕਿਸੇ ਨੂੰ ਲੱਗੇ ਵੀ ਇਹ ਪੰਜਾਬੀ ਹੈ, ਦੁਨੀਆ ਦੇ ਵਿੱਚ ਘੁੰਮ ਜਾਂਦੀ ਹੈ। ਫਿਰ ਉਹ ਲੋਕ ਤੁਹਾਨੂੰ ਜਿਹੜਾ ਹੈਗਾ ਬਦਨਾਮ ਕਰਦੇ ਨੇ ਕਿ ਆਹ ਦੇਖੋ ਇਹ ਕਮਿਊਨਿਟੀ ਕੀ ਕਰਦੀ ਫਿਰਦੀ ਹੈ, ਇਹਨਾਂ ਦੀਆਂ ਕੁੜੀਆਂ ਕੀ ਕਰਦੀਆਂ ਫਿਰਦੀਆਂ, ਇਹਨਾਂ ਦੇ ਮੁੰਡੇ ਕੀ ਕਰਦੇ ਫਿਰਦੇ ਆ। ਸੋ ਸੋਸ਼ਲ ਮੀਡੀਆ, ਬੰਦ ਕਮਰੇ ਦੇ ਵਿੱਚ ਬਣਾਈ ਹੋਈ ਵੀਡੀਓ ਜਦੋਂ ਪੂਰੀ ਦੁਨੀਆ ਦੇ ਵਿੱਚ ਜਾਂਦੀ ਹੈ ਤਾਂ ਫਿਰ ਬਦਨਾਮੀ ਹੁੰਦੀ ਹੈ। ਸੋ ਪੰਜਾਬ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਲਗਾਤਾਰ ਜਿਹੜੀਆਂ ਨੇ ਉਹ ਕੀਤੀਆਂ ਜਾਂਦੀਆਂ ਰਹੀਆਂ ਸਮੇਂ-ਸਮੇਂ ਦੇ ਉੱਤੇ ਵੱਖ-ਵੱਖ ਤਰੀਕੇ ਦੇ ਨਾਲ। ਹੁਣ ਇੱਕ ਆਹ ਰੁਝਾਨ ਚੱਲਿਆ ਹੋਇਆ ਜਿਹਦੇ ਵਿੱਚ ਕੁਝ ਲੋਕ ਆ ਗਏ ਜੋ ਵਿਊਜ਼ ਦੀ ਖਾਤਰ ਨੰਗੇਜ਼ਪੁਣੇ ਦੇ ਵਿੱਚ ਮਤਲਬ ਅੱਗੇ ਆ ਗਏ ਵੀ ਆਪਾਂ ਇਸ ਤਰ੍ਹਾਂ ਹੋ ਕੇ ਦਿਖਾਵਾਂਗੇ ਆਪਣੇ ਆਪ ਨੂੰ, ਵਿਊਜ਼ ਆਉਣਗੇ, ਪੈਸੇ ਆਉਣਗੇ। ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਜਿੱਥੇ-ਜਿੱਥੇ ਉਹ ਚੱਲ ਰਹੇ ਨੇ, ਜਿਹੜਾ ਜਿਹੜਾ ਕਦਮ ਉਹ ਚੱਲ ਰਹੇ ਨੇ, ਉਸ ਕਦਮ ਦੇ ਨਾਲ ਨਾਲ ਉਹਨਾਂ ਦੇ ਪੰਜਾਬੀਅਤ ਚੱਲ ਰਹੀ ਹੈ। ਸੋ ਬੇਸ਼ੱਕ ਤੁਸੀਂ ਕਿਤੇ ਹੋਰ ਜੰਮੇ ਹੁੰਦੇ, ਮੰਨ ਲਓ ਕਿਸੇ ਹੋਰ ਕੰਟਰੀ ਦੇ ਤੁਸੀਂ ਵਾਸੀ ਹੁੰਦੇ ਜਾਂ ਕਿਸੇ ਹੋਰ ਸਟੇਟ ਦੇ ਰਹਿਣ ਵਾਲੇ ਹੁੰਦੇ, ਤਾਂ ਇਹ ਚੀਜ਼ਾਂ ਨਹੀਂ ਸੀ ਹੋਣੀਆਂ, ਸ਼ਾਇਦ ਉਹ ਅਲਾਉਡ ਕਰਦੇ ਹੋਣ। ਪਰ ਪੰਜਾਬ ਜਿਹੜੀ ਹੈ ਉਹ ਪੰਜਾਬ ਧਰਤੀ ਉਹ ਗੁਰੂਆਂ ਦੀ ਹੈ, ਜਿੱਥੇ ਲੱਚਰਪੁਣੇ ਦਾ ਕੋਈ ਵੀ ਜਿਹੜਾ ਕਹੀਏ ਵੀ ਥਾਂ ਨਹੀਂ ਹੈ। ਸੋ ਇਸ ਗੱਲਾਂ ਕਰਕੇ ਇਹ ਲੋਕਾਂ ਨੂੰ ਵੀ ਸਮਝਣਾ ਚਾਹੀਦਾ ਜਿਹੜੇ ਅਸ਼ਲੀਲ ਕੰਟੈਂਟ ਬਣਾਉਂਦੇ ਆ। ਹੋਰ ਬੜੇ ਤਰੀਕੇ ਨੇ, ਸੋਸ਼ਲ ਮੀਡੀਆ ਤੇ ਤੁਸੀਂ ਵਧੀਆ ਕੋਈ ਐਜੂਕੇਸ਼ਨਲ ਪ੍ਰੋਗਰਾਮ ਪੇਸ਼ ਕਰ ਸਕਦੇ ਹੋ, ਨੌਲੇਜ ਵਾਲੀਆਂ ਵੀਡੀਓ ਪਾ ਸਕਦੇ ਹੋ, ਬਹੁਤ ਲੋਕ ਕਰਦੇ ਵੀ ਨੇ। ਪਰ ਜਿਹੜਾ ਆਹ ਸੌਖਾ ਤਰੀਕਾ ਚੁਣਿਆ ਕਿ ਇਹਨੂੰ ਇਸ ਟੈਲੈਂਟ ਸਮਝੀ ਗਏ ਕਿ ਇਹ ਜੀ ਨੰਗੇ ਹੋ ਜਾਣਾ ਆ ਕੇ, ਇਹ ਟੈਲੈਂਟ ਹੈਗਾ ਸਾਡਾ। ਸੋ ਇਸ ਤਰ੍ਹਾਂ ਨਹੀਂ ਹੁੰਦਾ, ਇਹ ਬਹੁਤ ਘਟੀਆ ਪੱਧਰ ਦੀ ਜਿਹੜੀ ਗੱਲਬਾਤ ਹੁੰਦੀ ਹੈ। ਸੋ ਫਿਰ ਪੰਜਾਬ ਦੇ ਸੁਹਿਰਦ ਨੌਜਵਾਨ ਜਿਹੜੇ ਨੇ ਉਹ ਉੱਠਦੇ ਨੇ, ਕਹਿੰਦੇ ਵੀ ਭਾਈ ਪੰਜਾਬ ਤੇਰਾ ਹੀ ਨਹੀਂ ਹੈ, ਪੰਜਾਬ ਸਾਡਾ ਵੀ ਹੈ। ਸੋ ਫਿਰ ਉਹ ਕੀ ਕਰਦੇ ਨੇ ਫਿਰ, ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੈ, ਉਹਨਾਂ ਨੇ ਕੀ ਕੀਤਾ, ਇਹਨਾਂ ਨੂੰ ਸਮਝਾਉਣਾ ਸ਼ੁਰੂ ਕੀਤਾ, ਪ੍ਰੈਸ ਕਾਨਫਰੰਸਸ ਕੀਤੀਆਂ ਕਿ ਭਾਈ ਸੁਧਰੋ, ਆਹ ਕੰਮ ਨਾ ਕਰੋ, ਇਹ ਸਹੀ ਨਹੀਂ ਹੈ। ਫਾਈਨੈਂਸ਼ੀਅਲੀ ਵੀ ਹੈਲਪ ਕੀਤੀ, ਜਿਹੜੇ ਕਹਿੰਦੇ ਸੀ ਕਿ ਭਾਈ ਸਾਡਾ ਖਰਚਾ ਨਹੀਂ ਚੱਲਦਾ, ਅਸੀਂ ਤਾਂ ਬਣਾਉਂਦੇ ਆ, ਉਹਨਾਂ ਦੀ ਫਾਈਨੈਂਸ਼ੀਅਲੀ ਵੀ ਹੈਲਪ ਕੀਤੀ। ਪਰ ਇਹ ਫਿਰ ਨਹੀਂ ਰੁਕਿਆ। ਮਤਲਬ ਕਿ ਉਹਨਾਂ ਨੂੰ ਇਹ ਦੱਸਿਆ ਗਿਆ ਵੀ ਤੁਸੀਂ ਗੁੰਡੇ ਹੋ, ਤੁਸੀਂ ਆਹ, ਤੁਸੀਂ ਉਹ ਕਰਦੇ ਹੋ, ਇਸ ਤਰ੍ਹਾਂ ਕਰਦੇ ਹੋ, ਉਸ ਤਰ੍ਹਾਂ ਕਰਦੇ ਹੋ। ਸੋ ਅਖੀਰ ਭਾਣਾ ਵਰਤ ਗਿਆ, ਜੋ ਕਿ ਨਹੀਂ ਸੀ ਹੋਣਾ ਚਾਹੀਦਾ। ਕਿਸੇ ਦਾ ਕਤਲ ਕਾਨੂੰਨ ਹੱਥ ਦੇ ਵਿੱਚ ਲੈਣਾ, ਇਹ ਗੱਲ ਜਿਹੜੀ ਹੈ ਉਹ ਕਿਤੇ ਵੀ ਜਾਇਜ਼ ਨਹੀਂ ਹੈਗੀ। ਪਰ ਫਿਰ ਗੱਲ ਮੈਂ ਉੱਥੇ ਲੈ ਕੇ ਆਉਣਾ ਕਿ ਪੰਜਾਬ ਦੇ ਜੰਮੇ ਜਿਹੜੇ ਨੇ ਉਹ ਆਹ ਸਾਰਾ ਕੁਝ ਅੱਖੀਂ ਹੁੰਦਾ ਨਹੀਂ ਵੇਖ ਸਕਦੇ। ਪੰਜਾਬ ਦੇ ਜਿਹੜੇ ਸੁਹਿਰਦ ਲੋਕ ਨੇ, ਅੱਜ ਬਹੁਤਾਤ ਲੀਡਰ ਜਿਹੜੇ ਨੇ ਇਸ ਕਤਲ ਨੂੰ ਗਲਤ ਠਹਿਰਾ ਰਹੇ ਨੇ, ਜੋ ਕਿ ਹੈ ਵੀ ਹੈ। ਪਰ ਇਹ ਲੀਡਰ ਉਦੋਂ ਕਿੱਥੇ ਚਲੇ ਜਾਂਦੇ ਆ ਜਦੋਂ ਇੰਸਟਾਗ੍ਰਾਮ ਦੇ ਉੱਤੇ ਇਹ ਵੀ ਰੀਲਾਂ ਦੇਖਦੇ ਨੇ। ਇਹਨਾਂ ਦੇ ਹੱਥਾਂ ਦੇ ਵਿੱਚ ਵੀ ਮੋਬਾਈਲ ਹੈਗੇ, ਸਮਾਰਟਫੋਨ ਹੈਗੇ, ਆਈਫੋਨ ਹੈਗੇ ਆ, ਇਹ ਵੀ ਦੇਖਦੇ ਰਹਿੰਦੇ ਸਾਰਾ ਦਿਨ। ਮੈਨੂੰ ਲੱਗਦਾ ਵੀ ਆਪ ਹੀ ਮਸਤ ਹੋਏ ਰਹਿੰਦੇ ਆ, ਇਹਨਾਂ ਨੂੰ ਪਤਾ ਹੀ ਨਹੀਂ ਕਿ ਵਾਪਰ ਕੀ ਰਿਹਾ।
ਸੋ ਇਹ ਲੀਡਰ ਉਸ ਦਿਨ ਆਉਂਦੇ ਨੇ ਜਿੱਦਣ ਕੋਈ ਭਾਣਾ ਵਾਪਰ ਜਾਂਦਾ ਹੈ। ਹੁਣ ਅੱਜ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰੀ ਨੇ, ਉਹ ਫਰਾਰ ਨੇ, ਕੱਲ੍ਹ ਨੂੰ ਫੜੇ ਵੀ ਜਾ ਸਕਦੇ ਨੇ, ਉਹਨਾਂ ਨੂੰ ਜੇਲ੍ਹ ਵੀ ਹੋ ਸਕਦੀ ਹੈ। ਸੋ ਇੱਕ ਕਤਲ ਹੋ ਗਿਆ, ਇੱਕ ਜਿਹੜਾ ਚੰਗਾ ਸਿੱਖ ਪੰਜਾਬ ਦਾ ਦਰਦ ਰੱਖਦਾ ਹੋਇਆ ਉਹ ਅੰਦਰ ਚਲਾ ਜਾਊਗਾ, ਸੋ ਉਹਦੇ ਨਾਲ ਫਾਇਦਾ ਨਹੀਂ ਹੁੰਦਾ। ਇਸ ਕਰਕੇ ਅੱਜ ਪੁਲਿਸ ਵੀ ਪੱਬਾਂ ਭਾਰ ਹੈ ਕਿ ਅੰਮ੍ਰਿਤਪਾਲ ਮਹਿਰੋਂ ਨੂੰ ਫੜਨਾ ਹੈ। ਪਰ ਜਿੱਦਣ ਅਸ਼ਲੀਲ ਕੰਟੈਂਟ ਜਿਹੜਾ ਹੈ ਪਰੋਸਿਆ ਜਾ ਰਿਹਾ ਸੀ, ਇੱਕ ਵਕੀਲ ਹੈਗੀ ਆ ਸਿਮਰਨਜੀਤ ਕੌਰ ਗਿੱਲ, ਜਿਹਦੇ ਨਾਲ ਬਹੁਤ ਸਾਰੇ ਸਾਡੇ ਚਲੋ ਹੈਗੇ ਆ ਵੀ ਉਹ ਪਿਛਲੇ ਸਮੇਂ ਦੇ ਵਿੱਚ ਬਹੁਤ ਉਹਨਾਂ ਨੇ ਗਲਤ ਬਿਆਨਬਾਜ਼ੀ ਕੀਤੀ, ਪਰ ਇਸ ਕੇਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਂ ਪੁਲਿਸ ਨੂੰ ਬਹੁਤ ਵਾਰ ਕਹਿ ਚੁੱਕੀ ਹਾਂ ਕਿ ਇਹ ਅਸ਼ਲੀਲ ਕੰਟੈਂਟ ਬਣਾਉਂਦੇ ਆ, ਕਹਿੰਦੇ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਹੋਈ। ਸੋ ਕਾਰਵਾਈ ਨਾ ਹੋਣਾ, ਫਿਰ ਅੱਗੇ ਜਾ ਕੇ ਇਹੋ ਜਿਹੇ ਭਾਣੇ ਵਾਪਰ ਜਾਣੇ, ਤਾਂ ਫਿਰ ਉਹਦੇ ਵਿੱਚ ਦੋਸ਼ ਕਿਹਦਾ ਹੈਗਾ? ਸੋ ਪ੍ਰਸ਼ਾਸਨ ਜਿਹੜਾ ਜਾਂ ਫਿਰ ਆਪਾਂ ਕਹੀਏ ਵੀ ਪੰਜਾਬ ਸਰਕਾਰ ਜਿਹੜੀ ਹੈਗੀ ਆ, ਇਹਦੇ ਉੱਤੇ ਕਿਉਂ ਨਹੀਂ ਸਖਤ ਐਕਸ਼ਨ ਲੈਂਦੀ? ਹਾਂ, ਕਲਾ ਦਿਖਾਓ, ਆਪਣੀ ਕਲਾ ਹੈ ਤੇ ਦਿਖਾਓ, ਨੰਗੇ ਹੋਣਾ ਕਲਾ ਨਹੀਂ ਹੁੰਦੀ। ਕੋਈ ਤੁਹਾਡੇ ਵਿੱਚ ਕਲਾ ਹੈਗੀ ਹੈ, ਤੁਸੀਂ ਉਹ ਦਿਖਾ ਸਕਦੇ ਹੋ, ਜਿਮ ਜਾਓ, ਦੌੜ ਲਾਉਂਦਿਆਂ ਦਿਖਾ ਸਕਦੇ ਹੋ, ਓਲੰਪਿਕ ਦੇ ਵਿੱਚ ਜਿੱਤਦਿਆਂ ਦਿਖਾ ਸਕਦੇ ਹੋ, ਕਿਸੇ ਵਧੀਆ ਫੀਲਡ 'ਚ ਗਏ ਹੋਏ ਹੋ, ਉਹਦੀ ਜਾਣਕਾਰੀ ਤੁਸੀਂ ਸਾਂਝੀ ਕਰ ਸਕਦੇ ਹੋ, ਉਹਦੇ 'ਚ ਵੀ ਪੈਸੇ ਆਉਂਦੇ ਨੇ। ਇਹੀ ਨਹੀਂ ਹੈ ਕਿ ਤੁਸੀਂ ਆਪਣਾ ਲੱਚਰਪੁਣਾ ਦਿਖਾਓ ਤੇ ਉਹਦੇ ਵਿੱਚ ਤੁਸੀਂ ਪੈਸੇ ਕਮਾਉਣੇ ਆ। ਸੋ ਇਹੋ ਜਿਹੇ ਹਾਲਾਤ ਹੋਏ। ਉਸ ਕਤਲ ਤੋਂ ਬਾਅਦ ਬਹੁਤ ਸਾਰੀਆਂ ਮਾਫੀਆਂ ਦਾ ਦੌਰ ਚੱਲਿਆ, ਜਣਾ ਖਣਾ ਉੱਠ ਕੇ ਮਾਫੀ ਮੰਗਣ ਲੱਗ ਪਿਆ ਕਿ ਭਾਈ ਅਸੀਂ ਨਹੀਂ ਬਣਾਵਾਂਗੇ। ਬਹੁਤ ਵਧੀਆ ਗੱਲ ਹੈ ਕਿ ਤੁਹਾਨੂੰ ਸੋਝੀ ਆਈ ਹੈ ਜਾਂ ਫਿਰ ਸੋਝੀ ਲਿਆਂਦੀ ਗਈ ਹੈ, ਆਪਾਂ ਇਹ ਕਹਿ ਲਈਏ। ਸੋ ਇਹ ਹਾਲਾਤ ਜਿਹੜੇ ਇਸ ਵੇਲੇ ਬਣੇ ਹੋਏ ਨੇ, ਕਿਤੇ ਨਾ ਕਿਤੇ ਨੱਥ ਪਾਉਣੀ ਚਾਹੀਦੀ। ਪੰਜਾਬ ਸਰਕਾਰ, ਪ੍ਰਸ਼ਾਸਨ ਇਹਦੇ ਉੱਤੇ ਨੱਥ ਪਾਵੇ। ਇੱਕ ਸਾਈਬਰ ਸੈੱਲ ਜਿਹੜਾ ਹੁੰਦਾ ਹੈ, ਉਹਨਾਂ ਦਾ ਇਹ ਫਰਜ਼ ਬਣਦਾ ਕਿ ਭਾਈ ਤੁਸੀਂ ਵੀ ਦੇਖੋ ਕੀ ਚੱਲ ਰਿਹਾ, ਕੀ ਚੱਲ ਰਿਹਾ, ਕਿਹੜੀਆਂ ਸ਼ਿਕਾਇਤਾਂ ਆ ਰਹੀਆਂ ਨੇ। ਇਹ ਕੰਟੈਂਟ ਬੱਚਿਆਂ ਤੱਕ ਵੀ ਪਹੁੰਚਦਾ ਹੈ। ਛੋਟੇ ਛੋਟੇ ਬੱਚੇ, ਟੀਨੇਜਰ ਬੱਚੇ ਜਿਨ੍ਹਾਂ ਨੇ ਹਜੇ ਵੱਡੇ ਹੋਣਾ ਹੈ, ਜੇ ਉਹਨਾਂ ਦੀਆਂ ਨੀਹਾਂ ਹੀ ਕਮਜ਼ੋਰ ਕਰ ਦਿੱਤੀਆਂ ਤੇ ਫਿਰ ਜਾਊਗਾ ਕਿੱਧਰ ਪੰਜਾਬ? ਸੋ ਇਹ ਗੱਲਾਂ ਸਾਰੀਆਂ ਸੋਚਣ ਵਾਲੀਆਂ ਹੈਗੀਆਂ। ਤੇ ਇਹ ਕਤਲ ਇਸ ਵੇਲੇ ਬਹੁਤ ਸਾਰੇ ਲੋਕਾਂ ਵੱਲੋਂ ਜਸਟੀਫਾਈ ਕੀਤਾ ਜਾ ਰਿਹਾ, ਬਹੁਤ ਸਾਰੇ ਐਸੇ ਨੇ ਜਿਹੜੇ ਕਹਿੰਦੇ ਕਿ ਗਲਤ ਹੋਇਆ, ਕੁਝ ਉਹ ਲੋਕ ਵੀ ਹੈਗੇ ਨੇ ਜਿਹੜੇ ਨਕਲੀ ਸਿੱਖ ਬਣੇ ਫਿਰਦੇ ਨੇ, ਮੰਡ ਵਰਗੇ, ਇੱਕ ਹਰਜੀਤ ਬਾਬਾ, ਇੱਕ ਹੋਰ ਦੋ ਚਾਰ ਜਿਹੜੇ ਆਪਣੇ ਆਪ ਨੂੰ ਬੜਾ ਦਰਦੀ ਦੱਸਦੇ ਨੇ ਪੰਜਾਬ ਦਾ, ਪਰ ਅਕਸਰ ਹੀ ਉਹ ਪੰਜਾਬ ਦੇ ਉਲਟ ਭੁਗਤਦੇ ਰਹਿੰਦੇ ਆ। ਸੋ ਇਸ ਕੇਸ ਦੇ ਵਿੱਚ ਵੀ ਉਹ ਕਹਿੰਦੇ ਵੀ ਇਹ ਬਹੁਤ ਸਹੀ ਸੀ, ਇਦਾਂ ਦਾ ਕੁਝ ਵੀ ਨਹੀਂ ਸੀਗਾ, ਵਗੈਰਾ ਵਗੈਰਾ। ਹੈ ਤਾਂ ਸੀ ਨਾ, ਆਪਾਂ ਕਤਲ ਨੂੰ ਗਲਤ ਠਹਿਰਾ ਸਕਦੇ ਹਾਂ, ਪਰ ਇਹ ਨਹੀਂ ਕਹਿ ਸਕਦੇ ਕਿ ਉਹ ਕੰਟੈਂਟ ਜਿਹੜਾ ਸੀ ਉਹ ਸਹੀ ਪਾਇਆ ਜਾ ਰਿਹਾ ਸੀਗਾ। ਸੋ ਇਹ ਆਪਾਂ ਸਾਰਿਆਂ ਨੂੰ ਸੁਹਿਰਦ ਹੋਣਾ ਪੈਣਾ। ਇੱਕ ਜਿਹੜੀ ਹਨੇਰੀ ਵਗ ਗਈ ਹੈ ਅਸ਼ਲੀਲਤਾ ਦੀ, ਇਹ ਵੀ ਇੱਕ ਸਾਡੇ ਵਾਸਤੇ ਦਰਿਆ ਹੀ ਹੈ, ਜਿਵੇਂ ਆਪਾਂ ਛੇਵਾਂ ਦਰਿਆ ਕਹਿੰਦੇ ਹੁੰਦੇ ਆ। ਸੋ ਇਹ ਸੱਤਵਾਂ ਅੱਠਵਾਂ ਦਰਿਆ ਮੈਨੂੰ ਲੱਗਦਾ ਇਹ ਵੀ ਹੈਗਾ। ਸੋ ਇਹਦੇ ਉੱਤੇ ਵੀ ਕਾਬੂ ਆਪਾਂ ਨੂੰ ਪਾਉਣ ਦੀ ਲੋੜ ਹੈਗੀ ਆ। ਬਹੁਤ ਧੰਨਵਾਦ, ਮਿਲਾਂਗੇ ਫੇਰ ਕਿਸੇ ਨਵੇਂ ਮਸਲੇ ਦੇ ਉੱਤੇ। ਇਹਦੇ ਉੱਤੇ ਇੰਨੀ ਕੁ ਗੱਲਬਾਤ ਜਿਹੜੀ ਆ ਕਬੂਲ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ।